ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ। ਮੈਂ ਅੱਜ ਇੱਕ ਇਹੋ ਜਿਹੀ ਜਗ੍ਹਾ ਤੇ ਲੈ ਕੇ ਆਇਆ ਤੁਹਾਨੂੰ, ਆਜੋ ਦਿਖਾਉਣਾਗਾ, ਦਰਸ਼ਨ ਕਰਾਵਾਂਗਾ। ਤੇ ਦਰਖਤ ਦੇ ਵਿੱਚ ਸ਼ਕਤੀ ਹੈਗੀ ਤੇ ਮੰਨਣਾ ਹੈਗਾ ਲਵੇ ਲਾਉਣੇ ਲੋਕਾਂ ਦਾ। ਬਾਬਾ ਜੀ ਵੀ ਰਹਿੰਦੇ, ਉਹਨਾਂ ਨਾਲ ਵੀ ਗੱਲ ਕਰਾਵਾਂਗੇ। ਤੇ ਇੱਕ ਇਹੋ ਜਿਹਾ ਦਰਖਤ ਹੈ ਜਿਹਦੇ ਵਿੱਚ ਸ਼ਕਤੀ ਹੈਗੀ ਤੇ ਉਹ ਸ਼ਕਤੀ ਦੇ ਨਾਲ ਕੀ ਬਿਮਾਰੀ ਲੋਟ ਆਉਂਦੀ ਹੈ, ਲੋਕਾਂ ਦਾ ਕੀ ਇਲਾਜ ਹੁੰਦਾ ਹੈ, ਤੇ ਉਹ ਸਾਰੀ ਗੱਲਬਾਤ ਕਰਾਂਗੇ।
ਸਾਰਾ ਭਰਿਆ ਪਿਆ ਆਹ ਢੇਰ ਵੀ ਪਏ ਨੇ।
ਤੇ ਵੀਡੀਓ ਨੂੰ ਐਂਡ ਤੱਕ ਬਣੇ ਰਹੋ, ਪੇਜ ਨੂੰ ਫੋਲੋ ਕਰ ਲਿਓ ਵੀਰੇ ਜਿਹੜੇ ਨਵੇਂ ਆਏ ਨੇ, ਆਜੋ ਤੇ ਸ਼ੇਅਰ ਵੀ ਕਰ ਦਿਓ। ਤੇ ਇਹ ਹੈਗਾ ਬੜਬਰ ਪਿੰਡ ਤੋਂ ਖੇਤਾਂ ਦੇ ਵਿੱਚ ਜਾ ਕੇ ਤੇ ਬੜਬਰ ਤੋਂ ਕਿੰਨੀ?
ਦੋ ਢਾਈ ਕਿਲੋਮੀਟਰ।
ਸਤਿ ਸ੍ਰੀ ਅਕਾਲ ਜੀ, ਹੋਰ ਬਾਬਾ ਜੀ?
ਸਤਿ ਸ੍ਰੀ ਅਕਾਲ। ਦੋ ਢਾਈ ਕਿਲੋਮੀਟਰ ਹੈਗਾ।
ਬੜਬਰ ਤੋਂ ਦੋ ਢਾਈ ਢਾਈ ਕਿਲੋਮੀਟਰ ਹੈ।
ਹਾਂ, ਅੱਡੇ ਤੋਂ ਲਾ ਲਾ, ਹਾਂ।
ਹਾਂ, ਅੱਡੇ ਤੋਂ ਬੜਬਰ ਤੋਂ ਦੋ ਕਿਲੋਮੀਟਰ ਹੈ ਖੇਤਾਂ ਦੇ ਵਿੱਚ ਜਾ ਕੇ।
ਹਾਂ, ਦੋ।
ਤੇ ਬਾਬਾ ਜੀ, ਕੀ ਨਾਮ ਆਪਣਾ?
ਮਹਿੰਦਰ ਸਿੰਘ ਆਪਣਾ।
ਮਹਿੰਦਰ ਸਿੰਘ।
ਹੂੰ।
ਤੇ ਮਹਿੰਦਰ ਸਿੰਘ ਬਾਬਾ ਜੀ ਦਾ ਨਾਂ ਹੈ। ਤੇ ਆਹ ਦਰਖਤ ਨੇਗੇ ਉਹ, ਇੱਕ ਇੱਧਰ ਹੈਗਾ ਤੇ ਆਹ ਦਿਖਾ ਦੇ ਕੈਮਰਾ ਲਾ ਕੇ, ਆਹ ਦਰਖਤ ਆ ਅਸਲ ਜਿਹੜਾ ਆਪਾਂ ਦਿਖਾਉਣਾ ਹੈਗਾ।
ਹੂੰ ਹੂੰ। ਆਹੋ।
ਤੇ ਆਹ ਤੁਸੀਂ ਦੇਖੋਗੇ ਵੀ ਮੇਖਾਂ ਦੀ ਢੇਰੀ ਲੱਗੀ ਪਈ ਹੈ।
ਉਹ ਕੋਈ ਦਸ ਮਣ ਮੇਖਾਂ ਨੇ, ਦਸ ਮਣ ਪੱਕੀਆਂ।
ਹਾਂ, ਤੇ ਇੱਧਰ ਮੇਖਾਂ ਦੇਖੋ, ਆਹ ਸਾਰੇ ਲਵੇ ਜਮਾ ਲਵੇ ਲਵੇ ਹੋ ਕੇ ਦਿਖਾਈ ਦਿਖਾਈ ਜਾਈ ਸਾਰਾ, ਤੇ ਅਸੀਂ ਗੱਲਬਾਤ ਕਰਾਂਗੇ। ਆਹ ਮੇਖਾਂ ਨਾਲ ਦਰਖਤ ਭਰਿਆ ਪਿਆ ਸਾਰਾ, ਤੇ ਇਹ ਦਰਖਤ ਦੇ ਵਿੱਚ ਮੇਖਾਂ ਕਿਵੇਂ ਲੱਗੀਆਂ ਨੇਗੀਆਂ, ਤੇ ਆਹ ਹਥੌੜੀਆਂ ਪਈਆਂ ਨੇ ਇੱਥੇ ਜਿਨ੍ਹਾਂ ਨਾਲ ਮੇਖਾਂ ਲਾ ਕੇ ਜਾਂਦੇ ਨੇ ਲੋਕੀ। ਤੇ ਬਾਬਾ ਜੀ ਨਾਲ ਗੱਲਬਾਤ ਕਰ ਦਿਆਂਗੇ ਵੀ ਇਹ ਕੀ ਦਰਖਤ, ਕਾਹਦਾ ਦਰਖਤ ਆ ਬਾਬਾ ਜੀ ਇਹ?
ਬਣੇ ਬਣ ਪੁਰਾਣੇ ਬਣ ਹੁੰਦੇ ਪਹਿਲਾਂ।
ਇਹ ਬਣ ਹੈ ਪੁਰਾਣਾ। ਅੱਛਾ ਜੀ।
ਬਣ ਬੰਨਿਆਂ ਚ
ਤੇ ਕੈ ਕੁ ਸਾਲ ਪੁਰਾਣੇ ਜੀ ਇਹ?
ਇਹਦਾ ਬਾਹਲੇ ਸਾਲਾਂ ਦਾ ਹੈ। ਹਾਂ, ਕੋਈ ਸੌ ਸਾਲ ਦੇ ਹੋਣਗੇ ਤਾਂ।
ਬਾਹਲੇ ਸਾਲਾਂ ਦਾ ਸੌ ਸਾਲ ਦੇ।
ਹਾਂ, ਇਹ ਤੋਂ ਬਾਅਦ ਤਾਂ ਲੈਣੇ।
ਤੇ ਵੀ ਇਹਦੇ ਵਿੱਚ ਜਿਹੜੀਆਂ ਆਹ ਮੇਖਾਂ ਲੱਗੀਆਂ ਹੋਈਆਂ ਨੇਗੀਆਂ, ਇਹ ਕਾਸ ਤੋਂ ਲੱਗੀਆਂ ਹੋਈਆਂ ਨੇ ਜੀ?
ਹਾਂ,
ਵੀ ਮਤਲਬ
ਇਹ ਜੇ ਦੰਦ ਯਾਰ ਦੁਖਦਾ ਹੋਵੇ ਕਿਸੇ ਦਾ, ਕਿੰਨੇ ਹੀ ਦੁਖਦਾ ਵੈਸੇ, ਇੱਥੇ ਮੱਥਾ ਟੇਕ ਕੇ ਦੋ ਮੇਖਾਂ ਲਾ ਦਿਓ।
ਹਾਂ, ਅੱਛਾ, ਦੋ ਮੇਖਾਂ ਲਾ ਦੋ ਮੱਥਾ ਟੇਕ ਕੇ।
ਹਾਂ ਹਾਂ, ਬਾਕੀ ਅਸੀਂ ਡੇਗ ਜੀ ਜ਼ਿਆਦਾ ਲਿਆਇਆ, ਢੇਰ ਨਹੀਂ ਲੱਗਿਆ ਹੋਇਆ।
ਅੱਛਾ, ਤੇ ਦੂਜੀ ਗੱਲ ਜੀ ਬਾਬਾ ਜੀ, ਇਹ ਪੱਕੀ ਆ ਸ਼ਰਤੀ ਇਲਾਜ ਹੈ ਜੀ?
ਬਸ ਹਾਂ। ਹਾਂ, ਤਾਂ ਹੀ ਐਡੀ ਦੁਨੀਆ ਆਉਂਦੀ ਆ, ਦੇਖ ਭਰਿਆ ਪਿਆ। ਹਾਂ ਹਾਂ, ਤੁਹਾਡੇ ਮੂਹਰੇ ਆ ਕੇ ਗਏ ਨੇ, ਹੁਣੀ ਗਏ ਨੇ ਮੋਟਰਸਾਈਕਲ ਤੋਂ।
ਵੀ ਜੇ ਕਿਸੇ ਦੰਦ ਜਾੜ ਦੁਖਦੇ ਨੇ, ਠੀਕ ਹੈ, ਵੀ ਦੰਦ ਜਾੜ ਦੁਖਦੇ ਨੇ ਜਿਹੜੇ, ਇਹ ਚ ਦੋ ਮੇਖਾਂ ਲਾ ਦੋ ਵੀ ਉਹਦੇ ਦੁੱਖ ਨੂੰ ਹਟ ਜਾਣਗੇ।
ਹੂੰ। ਹਾਂ ਹਾਂ, ਬਾਕੀ ਇੱਥੇ ਡੇਗ ਲਓ।
ਅੱਛਾ,
ਹਾਂ, ਆਪਣਾ ਚੌਂਕੀ ਭਰ ਲਓ ਬਹਿ ਕੇ ਦਸ ਮਿੰਟ।
ਠੀਕ ਹੈ। ਤੇ ਹੋਰ ਵੀ ਕੋਈ ਇਲਾਜ ਹੁੰਦਾ?
ਜਿੱਥੇ ਹਰੇਕ ਕੁਛ ਵੀ ਦੁਖਦਾ ਹੈ, ਸ਼ੇਰਾ ਕੋ- ਕੋਈ ਤਕਲੀਫ ਹੈ।
ਅੱਛਾ ਜੀ।
ਹਾਂ, ਕੋਈ ਮੌ
ਇਹ ਕੋਈ ਦਿਨ, ਕੋਈ ਖਾਸ ਦਿਨ ਵੀ ਰੱਖਿਆ ਹੋਇਆ ਵੀ ਮਤਲਬ?
ਵੀਰ ਵੀਰਵਾਰ ਨੂੰ ਤਾਂ ਟੇਕਦੇ ਨੇ ਪਿੰਡ ਦੇ ਮੱਥਾ।
ਠੀਕ ਹੈ ਜੀ।
ਬਾਹਰਲੇ ਲੋਕ ਆਉਂਦੇ ਨੇ ਰੋਜ਼ ਹੀ, ਬਾਹਰ ਨੂੰ ਆਉਂਦੇ ਨੇ ਜ਼ਿਆਦੇ ਬਾਹਰਲੇ।
ਬਾਹਰਲੇ ਜ਼ਿਆਦੇ ਬਾਹਰ ਨੂੰ ਆਉਂਦੇ ਨੇ, ਊਂ ਉਰੇ ਇਕੱਠ ਵੀਰਵਾਰ ਨੂੰ ਹੁੰਦਾ, ਵੀਰਵਾਰ ਨੂੰ।
ਸ਼ਨੀਵਾਰ ਨੂੰ, ਹਾਂ। ਹਾਂ, ਇਕੱਠ ਵੀਰਵਾਰ ਨੂੰ ਹੁੰਦਾ ਪਿੰਡ ਦੇ ਨਾਲ।
ਠੀਕ ਹੈ। ਤੇ ਆਹ ਨੇੜੇ ਕਰਕੇ ਦਿਖਾ ਦੇ ਵੀ ਇਹ ਦਰਖਤ ਭਰਿਆ ਪਿਆ ਮੇਖਾਂ ਦੇ ਨਾਲ ਤੇ ਬਣਦਾ ਦਰਖਤ ਹੈ ਜੀ।
ਹਾਂ, ਉਹਦੇ ਚੌਲ ਕੋਈ ਖੀਰ ਖੂਰ ਇਹ ਕੁਛ ਲਿਆਉਣਾ ਮੈਸਾਂ ਦਾ ਕਰਕੇ ਦੁੱਧ ਵੀਰਵਾਰ ਨੂੰ।
ਤੇ ਠੀਕ ਹੈ ਜੀ, ਠੀਕ ਹੈ ਜੀ।
ਫਿਰ ਆਮ ਖਾਸ ਪੰਜ ਛੇ ਦਿਨ ਆਉਂਦੇ ਨੇ ਬਾਹਰਲੇ ਲੋਕ।
ਨਹੀਂ, ਮੈਂ ਮੈਂ ਇਹ ਸੋਚਦਾ ਸੀਗਾ ਵੀ ਜਿਹੜੀਆਂ ਮੇਖਾਂ ਲਾਉਣੇ ਦਰਖਤ ਹਰਾ ਭਰਿਆ, ਵੀ ਇਹ ਪਾਪ ਨਹੀਂ ਹੈਗਾ?
ਹੂੰ। ਹੈਗਾ, ਮੰਨਦੇ ਨਹੀਂ ਹੈਗੇ, ਡੂੰਘੀਆਂ ਲਾਈ ਜਾਂਦੇ ਨੇ, ਸਮਾਂ ਮੰਨਦੇ ਨਹੀਂ।
ਹੈ ਨਹੀਂ?